ਅੱਜ ਆਪਾਂ ਗੁਰਦੁਆਰਾ ਸਾਹਿਬ ਮਾਹਿਲਪੁਰ, ਪਿੰਡ ਲੱਧੇਵਾਲ, ਸ਼ਹੀਦਾਂ ਸਿੰਘਾਂ ਦੇ ਸਥਾਨਾਂ ਤੇ ਪਹੁੰਚੇ ਹਾਂ ਜੀ। ਆਪ ਵੀ ਦਰਸ਼ਨ ਕਰਾਂਗੇ ਤਾਂ ਆਪ ਸੰਗਤਾਂ ਨੂੰ ਵੀ ਦਰਸ਼ਨ ਕਰਾਵਾਂਗੇ ਗੁਰੂ ਘਰ ਦੇ ਜੀ। ਇਹ ਜਿਹੜਾ ਗੁਰੂ ਘਰ ਹੈ, ਇਹ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਦੇ ਵੱਡੇ ਸੁਪੁੱਤਰ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ, ਉਹਨਾਂ ਦੀ ਯਾਦ ਦੇ ਵਿੱਚ ਇਹ ਗੁਰੂ ਘਰ ਬਣਾਇਆ ਗਿਆ ਹੈ ਜੀ। ਇਸ ਗੁਰੂ ਘਰ ਦੀ ਜਿਹੜੀ ਪਾਰਕਿੰਗ ਆ, ਉਹ ਆ ਸਾਹਮਣੇ ਆ ਤੇ ਗੱਡੀਆਂ ਖੜੀਆਂ ਕਰਨ ਨੂੰ ਵੀ ਆ ਸਾਹਮਣੇ ਆ ਜੀ। ਆਓ ਆਪਾਂ ਅੰਦਰ ਚੱਲੀਏ, ਦਰਸ਼ਨ ਕਰੀਏ ਜੀ। ਪਹਿਲਾਂ ਗੁਰੂ ਦੇ ਸਿੰਘਾਂ ਨੂੰ ਬੁਲਾਵਾਂਗੇ, ਫਿਰ ਤੁਹਾਨੂੰ ਡੇਹੜੀ ਦੇ ਸਾਰੇ ਦਰਸ਼ਨ ਕਰਾਵਾਂਗੇ ਗੁਰੂ ਘਰ ਦੇ ਵੀ। ਇਹ ਜੋ ਗੁਰੂ ਘਰ ਵਾ, ਇਹ ਮਾਹਿਲਪੁਰ ਅੱਡੇ ਦੇ ਵਿੱਚੋਂ ਆ ਕੇ ਥੋੜ੍ਹੀ ਕੁ ਦੂਰ ਤੇ ਹੀ ਆ ਜੀ ਇਹ। ਬਾਬਾ ਜੀ ਗੇਟ ਦੇ ਵਿੱਚ ਸੇਵਾ ਨਿਭਾ ਰਹੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਾਬਾ ਜੀ, ਹੋਰ ਠੀਕ ਹੋ ਜੀ? ਹਾਂਜੀ। ਇੱਥੇ ਗੁਰੂ ਸਾਹਿਬ ਦੀ ਬੜੀ ਕਿਰਪਾ ਵਰਤਦੀ, ਮੈਂ ਵੀ ਸੁਣਿਆ ਸੀ ਤੇ ਮੈਂ ਕਿਹਾ ਚਲੋ ਅੱਜ ਸੁਭਾਗਾ ਦਿਨ ਜਿਹੜਾ ਉਹ ਪ੍ਰਾਪਤ ਹੋਇਆ ਹੈ। ਆਹ ਦਰਸ਼ਨ ਕਰੋ ਜੀ ਨਿਸ਼ਾਨ ਸਾਹਿਬ ਦੇ। ਆਹ ਗੁਰੂ ਘਰ ਦੀ ਇਮਾਰਤ ਹੈ ਜੀ। ਇਸ ਦੇ ਅੰਦਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪ੍ਰਕਾਸ਼ ਵੀ ਕੀਤੇ ਗਏ ਨੇ। ਮੇਨ ਗੇਟ ਹੈ ਗੁਰੂ ਘਰ ਦਾ ਜੀ। ਦਰਸ਼ਨ ਕਰਿਓ ਤੇ ਇਹ ਜੋ ਵੀਡੀਓ ਬਣ ਰਹੀ ਆ, ਆਪ ਵੀ ਦਰਸ਼ਨ ਕਰਿਓ ਤੇ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਕਮੈਂਟਾਂ ਦੇ ਵਿੱਚ ਦੱਸਿਓ, ਆਪਾਂ ਹੋਰ ਗੁਰੂ ਘਰਾਂ ਦੇ ਵੀ ਦਰਸ਼ਨ ਕਰਾਂਗੇ ਤਾਂ ਆਪ ਸੰਗਤਾਂ ਨੂੰ ਕਰਾਵਾਂਗੇ ਵੀ ਜੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਅੰਦਰ ਵੀਡੀਓ ਬਣਾਉਣ ਦੀ ਆਗਿਆ ਨਹੀਂ। ਤੇ ਆਹ ਕਰੋ ਜੀ। ਆਹ ਪਿਛਲੇ ਪਾਸੇ ਹਾਲ ਵਾ ਜੀ। ਇਹ ਮੇਨ ਸ਼ਹਿਰ ਦੇ ਵਿੱਚ ਇਹ ਗੁਰੂ ਘਰ ਆਉਂਦਾ, ਪਿੰਡ ਲੱਧੇਵਾਲ ਲੱਗਦਾ, ਨਾਲੇ ਮਾਹਿਲਪੁਰ ਦੇ ਸ਼ਹੀਦਾਂ ਸਿੰਘਾਂ ਦਾ ਸਥਾਨ। ਜੋ ਗੁਰੂ ਘਰ ਦਾ ਮੇਨ ਇਤਿਹਾਸ ਵਾ, ਜੋ ਗੁਰੂ ਇੱਥੇ ਸ਼ਹੀਦਾਂ ਸਿੰਘਾਂ ਦਾ ਜੋ ਅੰਗੀਠਾ ਸਾਹਿਬ ਦੇ ਵਿੱਚੋਂ ਲੱਕੜਾਂ ਲਿਆਂਦੀਆਂ ਸੀ, ਤੇ ਆਹ ਦਰਸ਼ਨ ਕਰੋ ਜੀ ਉਹਨਾਂ ਲੱਕੜਾਂ ਦੇ। ਤੇ ਆਹ ਉਹ ਲੱਕੜਾਂ ਆ ਜੋ ਸ਼ਹੀਦਾਂ ਸਿੰਘਾਂ ਦੇ ਅੰਗੀਠਾ ਸਾਹਿਬ ਤੋਂ ਲਿਆਂਦੀਆਂ ਗਈਆਂ। ਸੰਗਤ ਲਗਾਤਾਰ ਆ ਰਹੀ ਹੈ ਜੀ। ਬਾਬਾ ਜੀ, ਅੰਦਰੋਂ ਬਣਾ ਨਹੀਂ ਸਕਦੇ ਨਾ ਵੀਡੀਓ? ਹਾਂਜੀ। ਅੰਦਰ ਵੀਡੀਓ ਬਣਾ ਸਕਦੇ ਹਾਂ? ਆਗਿਆ ਹੈ ਕਿ ਨਹੀਂ? ਬਸ ਕੋਈ ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ, ਕੋਈ। ਤੇ ਅੰਦਰ ਆਗਿਆ ਨਹੀਂ ਗੁਰੂ ਘਰ ਦੇ ਵਿੱਚ ਜਾਣ ਦੀ। ਉਹ ਗੁਰੂ ਦੇ ਸਿੰਘ ਆਉਂਦੇ, ਉਹਨਾਂ ਨੂੰ ਪੁੱਛਦੇ ਹਾਂ ਆਪਾਂ। ਖਾਲਸਾ ਜੀ, ਆਪਾਂ ਵੀਡੀਓ ਬਣਾ ਸਕਦੇ ਅੰਦਰ ਕਿ ਨਹੀਂ?
ਬਾਬਾ ਜੀ।
ਚੱਲ ਇੱਥੇ ਮਾੜਾ ਦਰਵਾਜ਼ਾ ਖੋਲ੍ਹ ਤੇ ਮੈਂ ਇੱਥੇ ਕਰ ਲੈਣੀ ਵੀਡੀਓ ਬਣਾ। ਆ ਸਾਹਮਣੇ ਕਰੋ ਜੀ ਦਰਸ਼ਨ ਗੁਰੂ ਘਰ ਦੇ। ਚਲੋ, ਜੋ ਗੁਰੂ ਘਰ ਦੀ ਮਰਿਆਦਾ ਹੈ ਜੀ, ਉਹਦੇ ਅਨੁਸਾਰ ਆਪਾਂ ਚੱਲਾਂਗੇ। ਆ ਜੀ ਇੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਵਾ ਬੁਰਜ ਨੰਬਰ ਦੇ ਵਿੱਚ। ਤੇ ਜੋ ਸਿਸਟਮ ਬਹੁਤ ਵਧੀਆ ਇੱਥੇ ਦਾ। ਤੇ ਆਪਾਂ ਹੁਣ ਲੰਗਰ ਹਾਲ ਵੱਲ ਨੂੰ ਵੀ ਜਾਵਾਂਗੇ। ਤੇ ਲੰਗਰ ਜਿਹੜਾ ਗੁਰੂ ਘਰ ਦਾ ਲਗਾਤਾਰ ਚੱਲਦਾ ਰਹਿੰਦਾ 24 ਘੰਟੇ। ਚਾਹ ਦਾ ਜੇ ਲੰਗਰ ਛਕਣਾ ਹੋਵੇ ਲੰਗਰ ਛਕ ਸਕਦਾ। ਸੰਗਤ ਵਾਹਵਾ ਆ ਰਹੀ ਹੈ ਜੀ। ਇੱਕ ਬੱਚੀ ਬਹੁਤ ਪਿਆਰੀ ਮਿਲੀ ਵਿਚਾਰੀ, ਮਹਾਰਾਜ ਤੰਦਰੁਸਤੀ ਬਖਸ਼ੇ ਉਹਨੂੰ। ਤੇ ਆਪਾਂ ਹੁਣ ਤੁਹਾਨੂੰ ਲੰਗਰ ਹਾਲ ਦੇ ਵਿੱਚ ਲੈ ਕੇ ਜਾਵਾਂਗੇ। ਆਹ ਲੰਗਰ ਹਾਲ ਰਸਤਾ ਜਾ ਰਿਹਾ ਜੀ। ਉਹ ਸਾਹਮਣੇ ਬੀਬੀਆਂ ਗੁਰੂ ਮਹਾਰਾਜ ਦਾ ਲੰਗਰ ਬਣਾ ਰਹੀਆਂ ਨੇ ਪ੍ਰਸ਼ਾਦਾ ਪਾਣੀ। ਆਹ ਗੁਰੂ ਘਰ ਦੀ ਗਾਰਡਨ ਹੈ ਜੀ। ਬੜੀ ਕਿਰਪਾ ਜੀ, ਗੁਰ ਪੀਰਾਂ ਦੀ ਧਰਤੀ ਹੈ ਪੰਜਾਬ ਜੋ ਸਾਡਾ, ਕੋਈ ਵੀ ਇੱਥੇ ਭੁੱਖਾ ਨਹੀਂ ਰਹਿ ਸਕਦਾ। ਇਹ ਪੰਜਾਬ ਗੁਰ ਪੀਰਾਂ ਦੀ, ਸ਼ਹੀਦਾਂ ਸਿੰਘਾਂ ਦੀ ਧਰਤੀ ਆ। ਸ਼ਹੀਦਾਂ ਦਾ ਇੱਥੇ ਸਿੰਘਾਂ ਦਾ ਖੂਨ ਡੁੱਲ੍ਹਿਆ ਇਸ ਧਰਤੀ ਦੇ ਉੱਪਰ। ਦੇਖੋ ਗਾਰਡਨ ਕਿੰਨੀ ਪਿਆਰੀ, ਕਿੰਨੇ ਸੋਹਣੇ ਫੁੱਲ ਲੱਗੇ ਆ। ਤੇ ਕਮੈਂਟਾਂ ਦੇ ਵਿੱਚ ਜ਼ਰੂਰ ਲਿਖਿਆ ਕਰੋ, ਦੱਸਿਆ ਕਰੋ ਜਿਹੜੇ ਇਤਿਹਾਸਕ ਸਥਾਨ ਵਾ। ਆਪਾਂ ਕੋਸ਼ਿਸ਼ ਕਰਿਆ ਕਰਾਂਗੇ, ਆਪ ਵੀ ਜਾਇਆ ਕਰਾਂਗੇ ਤਾਂ ਆਪ ਵੀ ਦਰਸ਼ਨ ਕਰਿਆ ਕਰਾਂਗੇ ਤੇ ਸੰਗਤ ਜੀ ਤੁਹਾਨੂੰ ਵੀ ਕਰਾਇਆ ਕਰਾਂਗੇ। ਇਹ ਵੀ ਮਹਾਰਾਜ ਸੇਵਾ ਆਪ ਲੈ ਰਹੇ ਆ। ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਲਾਇਕ ਕਮੈਂਟ ਜ਼ਰੂਰ ਕਰਿਆ ਕਰੋ ਜੀ। ਆਹ ਇਤਿਹਾਸ ਆ ਗੁਰੂ ਸਾਹਿਬ ਜੀ ਦਾ।
ਆਪਾਂ ਕੋਸ਼ਿਸ਼ ਕਰਿਆ ਕਰਾਂਗੇ ਹਰ ਰੋਜ਼ ਨਵੀਂ ਤੋਂ ਨਵੀਂ ਵੀਡੀਓ ਲੈ ਕੇ ਆਇਆ ਕਰਾਂਗੇ, ਗੁਰੂ ਘਰਾਂ ਦੇ ਦਰਸ਼ਨ ਕਰਾਇਆ ਕਰਾਂਗੇ ਜੀ। ਹੁਣ ਵੀਡੀਓ ਆਪਾਂ ਲੱਗੇ ਹਾਂ ਸਮਾਪਤ ਕਰਨ। ਬੜੀ ਕਿਰਪਾ ਸੰਗਤ ਦੀ ਤੇ ਗੁਰੂ ਮਹਾਰਾਜ ਜੀ ਦੀ। ਆਹ ਦੇਖੋ, ਇਹ ਸ਼ਹਿਰ ਦੇ ਵਿੱਚ ਗੁਰੂ ਘਰ ਹੋਣ ਕਰਕੇ ਨਾ ਸੰਗਤ ਜਿਹੜੀ ਆ ਉਹ ਲਗਾਤਾਰ ਹੀ ਆ ਰਹੀ ਆ। ਆਹ ਦੁਬਾਰਾ ਕਰੋ ਜੀ ਦਰਸ਼ਨ ਗੁਰੂ ਘਰ ਦੇ ਸਾਰੇ। ਆਹ ਲਓ।